ਕਿਲਾ ਰਾਏਪੁਰ ਦੇ ਵਿੱਚ ਮੁੜ ਸ਼ੁਰੂ ਹੋਣਗੀਆਂ ਬੈਲ ਦੌੜਾਂ, ਵਿਧਾਨ ਸਭਾ ਤੋਂ ਲੱਗੀ ਮੋਹਰ। ਸੀਐਮ ਬੋਲੇ, ਬਲਦਾਂ ਤੇ ਨਹੀਂ ਹੋਵੇਗਾ ਕੋਈ ਜ਼ੁਲਮ। ਪਹਿਲੀ ਵਾਰ ਵਿਧਾਨ ਸਭਾ 'ਚ ਹੋਈ ਬੇਜ਼ੁਬਾਨਾਂ ਦੀ ਗੱਲ। ਪੰਜਾਬ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋਇਆ ਬੀਬੀਐਮਬੀ ਤੋਂ ਸੀਆਈਐਸਐਫ ਹਟਾਉਣ ਦਾ ਮਤਾ। ਸੀਐਮ ਮਾਨ ਦੀ ਦੋ ਟੋਕ, punjab police ਆਪਣੇ ਡੈਮਾਂ ਦੀ ਸਿਕਿਉਰਿਟੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ। ਕਾਨੂੰਨ ਵਿਵਸਥਾ ਤੇ ਵਿਧਾਨ ਸਭਾ ਦੇ ਵਿੱਚ ਮੰਤਰੀ ਹਰਪਾਲ ਚੀਮਾ ਤੇ ਐਲਓਪੀ ਬਾਜਵਾ ਦੇ ਵਿਚਾਲੇ ਤਿੱਖੀ ਬਹਿਸ। ਚੀਮਾ ਦਾ ਇਲਜ਼ਾਮ, ਕਾਂਗਰਸ ਪੰਜਾਬ ਦੇ ਵਿੱਚ ਲੈ ਕੇ ਆਈ ਗੈਂਗਸਟਰਵਾਦ। ਤਾਂ ਬਾਜਵਾ ਬੋਲੇ, ਅੱਜ ਸੂਬੇ 'ਚ ਹਰ ਕਾਰੋਬਾਰੀ ਨੂੰ ਮਿਲ ਰਹੀਆਂ ਨੇ ਧਮਕੀਆਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਪੰਜਾਬ ਦੀਆਂ ਹਰ ਖਬਰਾਂ, ਹਰ ਖਬਰ ਦੇ ਨਾਲ ਅਸੀਂ ਤੁਹਾਡੇ ਤੱਕ ਪਹੁੰਚ ਕਰਦੇ ਹਾਂ ਔਰ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਸੰਜੇ ਵਰਮਾ ਕਤਲਕਾਂਡ ਦੀ। ਸੰਜੇ ਵਰਮਾ ਕਤਲਕਾਂਡ ਦੇ ਮੁਲਜ਼ਮ ਕਾਬੂ ਕੀਤੇ ਜਾ ਰਹੇ ਨੇ, ਚਾਰ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਰਾਜਸਥਾਨ ਦੇ ਬੀਕਾਨੇਰ ਤੋਂ ਇਹ ਗ੍ਰਿਫਤਾਰੀ ਹੋਈ ਹੈ। AGTF ਨੇ ਮੁਲਜ਼ਮਾਂ ਨੂੰ ਅਰੈਸਟ ਕੀਤਾ ਔਰ ਮੁਲਜ਼ਮਾਂ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ। ਸ਼ੂਟਰਾਂ ਦੇ ਲਈ ਵਿਦੇਸ਼ ਤੋਂ ਪੈਸੇ ਆਏ ਸਨ, ਐਸਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਫੜੇ ਗਏ ਮੁਲਜ਼ਮਾਂ ਦੇ ਖਾਤੇ ਦੇ ਵਿੱਚ ਇਹ ਪੈਸੇ ਪਹੁੰਚੇ ਸਨ। ਹੁਣ ਤੱਕ ਛੇ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਦੋ ਮੁਲਜ਼ਮ ਰਾਮ ਰਤਨ ਤੇ ਜਸਪ੍ਰੀਤ ਦਾ ਐਨਕਾਊਂਟਰ ਹੋਇਆ ਸੀ ਪਟਿਆਲਾ ਦੇ ਨੇੜੇ ਅਬੋਹਰ ਦੇ ਵਿੱਚ। ਪਟਿਆਲਾ ਤੋਂ ਪਟਿਆਲਾ ਨਾਲ ਸੰਬੰਧ ਰੱਖਦੇ ਸੀ ਉਹ। ਤਾਂ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ, ਤਿੰਨ ਚਾਰ ਹੋਰ ਗ੍ਰਿਫਤਾਰੀਆਂ ਹੋਈਆਂ ਨੇ। ਸੰਜੇ ਵਰਮਾ ਕਤਲਕਾਂਡ ਦੇ ਚਾਰ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਰਾਜਸਥਾਨ ਦੇ ਬੀਕਾਨੇਰ ਤੋਂ ਗ੍ਰਿਫਤਾਰੀ ਹੋਈ ਹੈ। ਅਸੀਂ ਇਹ ਵੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਥੋੜੀ ਦੇਰ ਪਹਿਲਾਂ ਤਿੰਨ ਮੁਲਜ਼ਮਾਂ ਦੀ ਜਾਣਕਾਰੀ ਆ ਰਹੀ ਸੀ, ਪਰ ਹੁਣ ਇਹ ਸਾਫ਼ ਕਰ ਦਿੱਤਾ ਗਿਆ ਕਿ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। AGTF ਨੇ ਮੁਲਜ਼ਮਾਂ ਨੂੰ ਅਰੈਸਟ ਕੀਤਾ ਹੈ। ਐਂਟੀ ਗੈਂਗਸਟਰ ਟਾਸਕ ਫੋਰਸ ਨੇ ਮੁਲਜ਼ਮਾਂ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ, ਉਹਨਾਂ ਦੇ ਉੱਤੇ ਇਲਜ਼ਾਮ ਹੈ ਸ਼ੂਟਰਾਂ ਦੇ ਲਈ ਵਿਦੇਸ਼ ਤੋਂ ਪੈਸੇ ਆਏ ਸਨ। ਔਰ ਕਾਬਲੇ ਗੌਰ ਇਹ ਵੀ ਹੈ ਕਿ ਫੜੇ ਗਏ ਮੁਲਜ਼ਮ ਨੇ ਜਿਨ੍ਹਾਂ ਨੇ ਪਨਾਹ ਦਿੱਤੀ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਪੈਸੇ ਆਏ ਨੇ। ਇਹ ਬਕਾਇਦਾ ਐਸਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਹੁਣ ਤੱਕ ਛੇ ਮੁਲਜ਼ਮ ਇਸ ਪੂਰੇ ਮਾਮਲੇ 'ਚ ਗ੍ਰਿਫਤਾਰ ਹੋ ਚੁੱਕੇ ਨੇ, ਜਦਕਿ ਦੋ ਮੁਲਜ਼ਮ ਰਾਮ ਰਤਨ ਤੇ ਜਸਪ੍ਰੀਤ ਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ, ਉਹਨਾਂ ਦੀ ਦੋਵਾਂ ਦੀ ਮੌਤ ਹੋ ਚੁੱਕੀ ਹੈ। ਔਰ ਸਿੱਧੇ ਤੌਰ ਦੇ ਉੱਤੇ ਜਿਹੜੇ ਸ਼ੂਟ ਕਰਨ ਦੇ ਲਈ ਪਹੁੰਚੇ ਸਨ, ਉੱਥੇ ਪੰਜ ਮੁਲਜ਼ਮ ਸੀ। ਤਿੰਨ ਸ਼ੂਟਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਅੱਗੇ ਜਾ ਕੇ ਇੱਕ ਸਵਿਫਟ ਗੱਡੀ ਦੇ ਵਿੱਚ ਸਵਾਰ ਹੋਏ ਉੱਥੋਂ ਭੱਜਣ ਦੇ ਲਈ, ਤੇ ਉਸ ਸਵਿਫਟ ਗੱਡੀ ਨੂੰ ਚਲਾਉਣ ਵਾਲੇ ਸੀ ਰਾਮ ਰਤਨ ਤੇ ਜਸਪ੍ਰੀਤ। ਦੋਵਾਂ ਦਾ ਐਨਕਾਊਂਟਰ ਅਬੋਹਰ ਦੇ ਵਿੱਚ ਕਰ ਦਿੱਤਾ ਗਿਆ ਸੀ। ਅਬੋਹਰ ਦੇ ਟਿੱਬਾ ਇਲਾਕਾ ਹੈ ਔਰ ਉੱਥੇ ਐਨਕਾਊਂਟਰ ਹੋਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਫਿਲਹਾਲ ਜਿਹੜੇ ਸ਼ੂਟਰ ਨੇ, ਜਿਨ੍ਹਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ ਔਰ ਕਾਬਲੇ ਗੌਰ ਹੈ ਕਿ ਉਹਨਾਂ ਦੀ ਪੈੜ ਨੱਪਣ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਲੱਗੀ ਹੋਈ ਹੈ। ਇੱਕ ਇੱਕ ਕਰਕੇ ਮੁਲਜ਼ਮਾਂ ਤੱਕ ਪਹੁੰਚਿਆ ਜਾ ਰਿਹਾ। ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ। A G T F ਨੇ ਮੁਲਜ਼ਮਾਂ ਨੂੰ ਅਰੈਸਟ ਕੀਤਾ ਹੈ ਔਰ ਇਹ ਉਹਨਾਂ ਨੂੰ ਪਨਾਹ ਦੇ ਰਹੇ ਸੀ ਜਿਹੜੇ ਸ਼ੂਟਰ ਭੱਜੇ ਨੇ। ਇੱਕ ਬਹੁਤ ਕਲੀਅਰ ਮਤਲਬ ਹੈ ਕਿ ਅਬੋਹਰ ਤੋਂ ਰਾਜਸਥਾਨ ਵਾਲੇ ਪਾਸੇ ਉਹਨਾਂ ਨੇ ਰੁਖ ਕੀਤਾ, ਰਾਜਸਥਾਨ ਦੇ ਵਿੱਚ ਜਾ ਕੇ ਪਨਾਹ ਲਈ, ਉੱਥੇ ਰੁਕੇ ਤੇ ਫਿਰ ਉਸ ਤੋਂ ਅੱਗੇ ਵੀ ਉਹ ਫਰਾਰ ਹੋਏ ਨੇ। ਹੁਣ ਉਹ ਕਿੱਥੇ ਤੱਕ ਚਲੇ ਗਏ, ਕਿ ਰਾਜਸਥਾਨ ਦੇ ਵਿੱਚ ਨੇ, ਰਾਜਸਥਾਨ ਤੋਂ ਗੁਜਰਾਤ ਵਾਲੇ ਪਾਸੇ ਟੱਪ ਗਏ ਜਾਂ ਫਿਰ ਇੱਧਰ ਮੱਧ ਪ੍ਰਦੇਸ਼ ਵਾਲੇ ਪਾਸੇ ਟੱਪ ਗਏ ਜਾਂ ਫਿਰ ਕਿੱਥੇ ਗਏ ਨੇ, ਅਜੇ ਤੱਕ ਸਾਫ਼ ਨਹੀਂ ਹੈ।
ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ, ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਹੈ, ਇਹ ਜਿਹੜਾ ਅਗਨੀ ਕਚੋਰ ਅਗਨੀ ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ। ਦੋ ਬੰਦੇ ਹੋਰ ਹੈ, ਸੰਦੀਪ ਕਿੱਚੜ ਤੇ ਸ਼ਕਤੀ ਕੁਮਾਰ, ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ, ਜਿਹੜਾ ਅਗਨੀ ਅਗਨੀ ਕਚੋਰ ਅਗਨੀ। ਸੋ ਇਹ ਤਿੰਨ ਬੰਦਿਆਂ ਦੀਆਂ ਜਿਹੜੀਆਂ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ, ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋਈ ਹੋ ਚੁੱਕੀਆਂ ਵਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ।
ਤੇ ਕੀ ਲਿੰਕ ਕੀ ਹੈ ਜੀ? ਜਿਹੜੇ ਮੇਨ ਸ਼ੂਟਰ ਸੀਗੇ ਉਹਨਾਂ ਦੇ ਲਿੰਕ ਕੀ ਹੈ ਇਹਨਾਂ ਦੇ ਨਾਲ ਜਿਹੜੇ ਜੀ, ਕਿਸ ਤਰ੍ਹਾਂ ਦੇ ਨਾਲ ਜਿਹੜੇ ਜਾਣਕਾਰੀ
ਵੇਖੋ, ਉਹ ਇਹਨਾਂ ਕੋਲ ਇਹਨਾਂ ਕੋਲੋਂ ਇਹਦੇ ਜਿਹੜਾ ਇੰਦਰਪਾਲ ਇਹਦੇ ਕੋਲ ਸਟੇ ਕੀਤੇ ਸੀਗੇ, ਸਟੇ ਕੀਤੇ, ਸਟੇ ਕਰਨ ਤੋਂ ਬਾਅਦ ਵੇਖੋ ਵੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ।
ਵਾਇਆ ਕਿਸ ਤਰ੍ਹਾਂ ਦੇ ਨਾਲ?
ਜਿਹੜੇ ਕਿਲਰ ਨੂੰ ਜਿਹੜਾ ਪੈਸਾ ਜਿਹੜਾ ਉਧਰ ਉਧਰ ਦਿੱਤਾ ਵਾ, ਉਹ ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਹੈ,
ਸਰ, ਇਹ ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਹੈਂ,
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਤਿੰਨ ਸ਼ੂਟਰ।
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ।
ਇਹ ਸਾਰੇ ਤਿੰਨਾਂ ਨੇ ਠਹਿਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੀ, ਸ਼ੂਟਰਾਂ ਦੀ।
ਹਾਂ, ਇੱਕ ਨੇ ਠਹਿਰਨ 'ਚ ਨਾਲ ਫਾਈਨਾਂਸ ਜਿਹੜਾ ਉੱਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ 'ਚ ਆਏ ਸੀ।
ਤਾਂ ਪੁਲਿਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਤਿੰਨ ਸ਼ੂਟਰ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਸੋਮਵਾਰ ਨੂੰ ਸਵੇਰੇ ਦਸ ਵੱਜ ਕੇ ਬਾਰਾਂ ਮਿੰਟ ਦੇ ਉੱਤੇ ਅਬੋਹਰ ਦੇ ਵਿੱਚ ਨਿਊ wear well ਵਾਲੇ ਸੰਜੇ ਵਰਮਾ ਦਾ ਕਤਲ ਕੀਤਾ ਸੀ। ਇਹ ਸ਼ੂਟਰ ਫਿਲਹਾਲ ਪੁਲਿਸ ਦੇ ਅੜਿੱਕੇ ਨਹੀਂ ਆਏ ਨੇ। ਪਰ ਇਸ ਸਭ ਦੇ ਵਿਚਾਲੇ ਇੱਕ ਹੋਰ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਅੰਮ੍ਰਿਤਸਰ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਹੈ ਪੰਜਾਬ ਦੇ ਰਾਜਪਾਲ ਦੇ ਵੱਲੋਂ। ਜਥੇਦਾਰ ਦੀ ਰਿਹਾਇਸ਼ ਦੇ ਉੱਤੇ ਪਹੁੰਚ ਕੇ ਮੁਲਾਕਾਤ ਹੋਈ। ਜਥੇਦਾਰ ਗੜਗੱਜ ਦੇ ਪੈਰੀ ਹੱਥ ਲਗਾ ਕੇ ਉਹਨਾਂ ਨੇ ਸੰਬੋਧਨ ਕੀਤਾ ਤੇ ਜਥੇਦਾਰ ਸਾਹਿਬ ਨੇ ਸਰੋਪਾ ਪਾ ਕੇ ਗਵਰਨਰ ਕਟਾਰੀਆ ਨੂੰ ਸਨਮਾਨਿਤ ਵੀ ਕੀਤਾ। ਤਾਂ ਇਹ ਤਸਵੀਰਾਂ ਆਈਆਂ ਨੇ ਜਿਹੜੇ ਜਥੇਦਾਰ ਸਾਹਿਬ ਨੇ ਇਸ ਸਮੇਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਮੁਲਾਕਾਤ ਕਰਨ ਦੇ ਲਈ ਪਹੁੰਚੇ ਔਰ ਜਥੇਦਾਰ ਗੜਗੱਜ ਦੀ ਰਿਹਾਇਸ਼ ਦੇ ਉੱਤੇ ਮੁਲਾਕਾਤ ਕਰਨ ਦੇ ਲਈ ਪੰਜਾਬ ਦੇ ਰਾਜਪਾਲ ਪਹੁੰਚੇ। ਤਾਂ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਮੱਥਾ ਟੇਕਿਆ। ਇੱਕ ਤਰੀਕੇ ਨਾਲ ਅਹੁਦੇ ਨੂੰ ਮੱਥਾ ਟੇਕਣਾ ਹੁੰਦਾ ਹੈ, ਕਿਉਂਕਿ ਉਮਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਗੁਲਾਬ ਚੰਦ ਕਟਾਰੀਆ ਨੇ, ਉਹਨਾਂ ਤੋਂ ਉਮਰ ਦੇ ਵਿੱਚ ਤਾਂ ਡੈਫੀਨਿਟਲੀ ਛੋਟੇ ਹੋਣਗੇ, ਪਰ ਇਸ ਸਮੇਂ ਅਹੁਦਾ ਉਹਨਾਂ ਦੇ ਕੋਲ ਬਹੁਤ ਵੱਡਾ ਹੈ ਤੇ ਉਸ ਅਹੁਦੇ ਦੀ ਮਰਿਆਦਾ ਹੁੰਦੀ ਹੈ, ਜਾਂ ਅਸੀਂ ਕਹੀਏ ਕਿ ਅਹੁਦੇ ਦਾ ਸਤਿਕਾਰ ਹੁੰਦਾ ਹੈ। ਤਾਂ ਉਹ ਜਥੇਦਾਰ ਸਾਹਿਬ ਦੇ ਅਹੁਦੇ ਉੱਤੇ ਇਸ ਸਮੇਂ ਵਿਰਾਜਮਾਨ ਨੇ, ਤਾਂ ਉਹਨਾਂ ਨੂੰ ਇੱਕ ਤਰੀਕੇ ਨਾਲ ਮੱਥਾ ਟੇਕਿਆ ਔਰ ਉਸ ਤੋਂ ਬਾਅਦ ਜਥੇਦਾਰ ਸਾਹਿਬ ਕੁਰਸੀ ਤੋਂ ਖੜੇ ਹੁੰਦੇ ਨੇ, ਮੁਲਾਕਾਤ ਹੁੰਦੀ ਹੈ, ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾਂਦਾ ਹੈ ਪੰਜਾਬ ਦੇ ਗਵਰਨਰ ਸਾਹਿਬ ਨੂੰ, ਔਰ ਸੁਭਾਸ਼ ਸ਼ਰਮਾ ਵੀ ਪੰਜਾਬ ਬੀਜੇਪੀ ਦੇ ਆਗੂ ਨੇ, ਉਹ ਵੀ ਤਸਵੀਰਾਂ ਦੇ ਵਿੱਚ ਨਾਲ ਨਜ਼ਰ ਆ ਰਹੇ ਨੇ। ਉਹ ਵੀ ਉੱਥੇ ਪਹੁੰਚੇ ਹੋਏ ਸਨ ਨਾਲ ਮੁਲਾਕਾਤ ਕਰਨ ਦੇ ਲਈ। ਸ਼ਿਸ਼ਟਾਚਾਰ ਦੀ ਮੁਲਾਕਾਤ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ। ਦੂਜੇ ਪਾਸੇ ਗਵਰਨਰ ਦੇ ਕੋਲ ਕਈ ਅਹਿਮ ਮੁੱਦਿਆਂ ਨੂੰ ਜ਼ਰੂਰ ਚੁੱਕਿਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਮੁਕਾਬਲੇ ਜਿਹੜੇ ਹੋ ਰਹੇ ਨੇ, ਉਸ ਦੇ ਉੱਤੇ ਵੀ ਜਥੇਦਾਰ ਸਾਹਿਬ ਨੇ ਚਿੰਤਾ ਜਤਾਈ ਹੈ। ਮੁਕਾਬਲਿਆਂ ਨਾਲ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ। ਜਥੇਦਾਰ ਸਾਹਿਬ ਨੇ ਕਿਹਾ ਕਿ ਕੋਰਟ ਤੈਅ ਕਰੇ ਕਿ ਦੋਸ਼ੀਆਂ ਦੇ ਲਈ ਸਜ਼ਾ ਕੀ ਹੈ। ਬੇਅਦਬੀ ਮਾਮਲਿਆਂ ਸਮੇਤ ਧਰਮ ਪਰਿਵਰਤਨ ਦੇ ਮੁੱਦੇ ਉੱਤੇ ਵੀ ਵਿਚਾਰ ਹੋਈ।
ਰਾਜਪਾਲ ਸਾਹਿਬ ਅੱਜ ਆਏ ਇੱਥੇ, ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ ਔਰ ਉਹਨਾਂ ਦੇ ਨਾਲ ਇਹ ਗੱਲਬਾਤ ਹੋਈ ਆ। ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਹਾਂ।
ਜੀ।
ਧਰਮ ਗ੍ਰੰਥ ਸਾਰੇ ਹੀ ਸਤਿਕਾਰਯੋਗ ਆ ਦੁਨੀਆ ਦੇ, ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ। ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਦਬ ਰੱਖਣਾ ਚਾਹੀਦਾ। ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਇਸ ਕਰਕੇ ਦੁਨੀਆ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ। ਜਦੋਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ 'ਚ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ, ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਜੇ ਸਖਤ ਕਾਨੂੰਨ ਹੋਊਗਾ, ਹਾਂ ਮੈਂ ਨਾਲੇ ਗੱਲ ਦੁਹਰਾਉਣਾ ਵੀ ਸਿੱਖਾਂ ਨੂੰ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਨੀ ਚਾਹੀਦੀ, ਉਹ ਸਾਡਾ ਫਰਜ਼ ਆ, ਉਹ ਸਰਕਾਰ ਨੇ ਥੋੜ੍ਹਾ ਕਰਨੀ ਆ। ਸਾਨੂੰ ਵੀ ਆਪਣੇ ਫਰਜ਼ ਚੇਤੇ ਕਰਨੇ ਚਾਹੀਦੇ, ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ, ਵਿਸ਼ੇਸ਼ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ
ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਣਾਉਣ ਦੀ ਲੋੜ ਹੈ ਸਮੇਂ ਦੀ?
ਬਣਾ ਦੇਣਾ ਚਾਹੀਦਾ। ਧਰਮ ਪਰਿਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ, ਮਰਜ਼ੀ ਨਾਲ ਕੁਝ ਵੀ ਹੋਵੇ, ਉਹ ਤੇ ਕੌਣ ਕਿਸੇ ਨੂੰ ਰੋਕ ਸਕਦਾ, ਕੋਈ ਗੱਲ ਨਹੀਂ, ਉਹ ਰਾਈਟ ਆ। ਪਿਛਲੇ ਸੱਤ ਮਹੀਨਿਆਂ ਦੇ ਵਿੱਚ ਉੱਨੀ ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਵੀ ਆਪਾਂ ਹਥਿਆਰ ਰਿਕਵਰ ਕਰਨ ਗਏ, ਗੋਲੀ ਚੱਲ ਗਈ, ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ, ਅਦਾਲਤਾਂ ਵਾ ਸਾਰੇ ਫੈਸਲੇ ਕਰਨ ਨੂੰ, ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ। ਭਾਵੇਂ ਕਿ ਜੋ ਪਿੱਛੇ ਹੋਇਆ ਅਬੋਹਰ ਦੇ ਵਿੱਚ, ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ, ਬਹੁਤ ਮੰਦਭਾਗਾ, ਨਹੀਂ ਹੋਣਾ ਚਾਹੀਦਾ। ਔਰ
ਤੇ ਅਹਿਮ ਮੁਲਾਕਾਤ ਸੀ ਜਿਸ ਦੇ ਵਿੱਚ ਮੁੱਦੇ ਤਾਂ ਕਈ ਚੁੱਕੇ ਗਏ ਨੇ, ਪਰ ਸਵਾਲ ਇਹ ਵੀ ਹੈ ਬੇਅਦਬੀ ਨੂੰ ਕਾਨੂੰਨ ਬੇਅਦਬੀ ਦੇ ਕਾਨੂੰਨ ਨੂੰ ਲੈ ਕੇ ਵੀ ਜਥੇਦਾਰ ਸਾਹਿਬ ਜ਼ਿਕਰ ਕਰਦੇ ਹੋਏ ਨਜ਼ਰ ਆਏ। ਹੁਣ ਅੱਗੇ ਵਧਦੇ ਹਾਂ, ਬੇਅਦਬੀ ਦੇ ਮੁੱਦੇ ਦੇ ਉੱਤੇ ਸੈਸ਼ਨ ਸਪੈਸ਼ਲ ਸੱਦਿਆ ਗਿਆ, ਉਸ ਦੇ ਉੱਤੇ ਚਰਚਾ ਹੁੰਦੀ ਹੈ, ਦੇਖਣਾ ਹੋਏਗਾ। ਪਰ ਵਿਧਾਨ ਸਭਾ ਦੇ ਵਿੱਚ ਹੰਗਾਮਾ ਜ਼ਬਰਦਸਤ ਹੋ ਰਿਹਾ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵਿਚਾਲੇ ਤਿੱਖੀ ਤਕਰਾਰ
ਪੰਜਾਬੀ ਪੜ੍ਹ ਕੇ ਆਇਆ।
ਤੇ ਸਦਨ ਦੇ ਅੰਦਰ ਦੋਵਾਂ ਦੇ ਵਿਚਾਲੇ ਤਕਰਾਰ ਇੰਨੀ ਵੱਧ ਗਈ ਕਿ ਕਾਂਗਰਸ ਵਿਧਾਇਕ ਵੈਲ ਦੇ ਵਿੱਚ ਉਤਰ ਆਏ ਅਤੇ ਨਾਅਰੇਬਾਜ਼ੀ ਕਰਦੇ ਹੋਏ ਸਦਨ ਤੋਂ ਵਾਕਆਊਟ ਕਰ ਦਿੱਤਾ। ਕਾਂਗਰਸ ਵਿਧਾਇਕ ਕਾਨੂੰਨ ਵਿਵਸਥਾ ਤੇ ਚਰਚਾ ਦੀ ਮੰਗ ਦੇ ਉੱਤੇ ਅੜੇ ਹੋਏ ਸਨ ਤਾਂ ਮੰਤਰੀ ਹਰਪਾਲ ਚੀਮਾ ਨੇ ਕਾਂਗਰਸ ਤੇ ਹੀ ਗੈਂਗਸਟਰਾਂ ਦੀ ਪੁਸ਼ਤਪਨਾਹੀ ਦਾ ਇਲਜ਼ਾਮ ਲਗਾਇਆ।
बहुत सारे नेता दिल्ली से लेके पंजाब तक भारतीय जनता पार्टी के नेता गुंडों का पक्ष करते दिखाई दिखे दिखाई दे रही है, क्योंकि पूरा देश जानता है लॉरेंस बिश्नोई को गुजरात की जेल में किसने बंद किया है।
ਤਾਂ ਉਧਰ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਅੱਜ ਹਰ ਕਾਰੋਬਾਰੀ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਸਰਕਾਰ ਇਸ ਮੁੱਦੇ ਤੇ ਚਰਚਾ ਨਹੀਂ ਕਰਨਾ ਚਾਹੁੰਦੀ।
ਕਿ ਦੱਸੋ ਇਹ ਸੈਸ਼ਨ ਦਾ ਫਾਇਦਾ ਕੀ ਹੈ ਜੇ ਇਹਦੇ ਵਿੱਚ ਕੁਐਸਚਨ ਆਵਰ ਹੈ ਨਹੀਂ, ਜੇ ਇਹਦੇ ਵਿੱਚ ਜ਼ੀਰੋ ਆਵਰ ਹੈ ਨਹੀਂ, ਜੇ ਇਹਦੇ ਵਿੱਚ ਲਾਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ। ਹਰ ਆਦਮੀ ਨੂੰ ਪੰਜਾਬ ਦੇ ਬਾਹਰ, ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਨੇ, ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਫਿਰੌਤੀਆਂ ਦੀਆਂ ਚਿੱਠੀਆਂ ਤੇ ਫੋਨ ਨਹੀਂ ਆ।
ਹਾਲਾਂਕਿ ਦੋ ਦਿਨਾਂ ਦੇ ਇਸ ਵਿਸ਼ੇਸ਼ ਇਜਲਾਸ ਦਾ ਸਮਾਂ ਹੋਰ ਵਧਾਇਆ ਗਿਆ ਹੈ ਤੇ ਹੁਣ ਸੈਸ਼ਨ ਪੰਦਰਾਂ ਜੁਲਾਈ ਤੱਕ ਚੱਲੇਗਾ, ਜਿਸ ਦੇ ਵਿੱਚ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਹੰਗਾਮਾ ਜਾਰੀ ਰਹਿਣ ਦੀ ਸੰਭਾਵਨਾ ਹੈ। ਤੇ ਤਿੱਖੀ ਤਕਰਾਰ ਤਾਂ ਵਿਧਾਨ ਸਭਾ ਦੇ ਅੰਦਰ ਕਈ ਮੁੱਦਿਆਂ ਉੱਤੇ ਹੁੰਦੀ ਹੋਈ ਨਜ਼ਰ ਆਈ। ਉਹਨਾਂ ਦੇ ਵਿੱਚ ਗੈਂਗਸਟਰ ਦਾ ਮੁੱਦਾ ਵੀ ਸੀ, ਉਹਨਾਂ ਦੇ ਵਿੱਚ ਪਾਣੀਆਂ ਦਾ ਮੁੱਦਾ ਵੀ ਸੀ ਤੇ ਉਹਨਾਂ ਦੇ ਵਿੱਚ ਇੱਕ ਮੁੱਦਾ ਬੀਬੀਐਮਬੀ ਦਾ ਵੀ ਹੈ। ਜੇ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਬੀਬੀਐਮਬੀ ਤੋਂ ਸੀਆਈਐਸਐਫ ਹਟਾਉਣ ਦਾ ਮਤਾ ਪਾਸ ਕਰ ਦਿੱਤਾ ਅਤੇ ਮਤਾ ਸਿੰਚਾਈ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਪੇਸ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰ ਕਿਸੇ ਵੀ ਕੀਮਤ ਤੇ ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਮਾਰਨ ਦੇਵੇਗੀ।
ਇਹ ਸਦਨ ਸਹਿਮਤੀ ਨਾਲ ਫੈਸਲਾ ਲੈਂਦਾ ਹੈ ਅਤੇ ਪ੍ਰਸਤਾਵ ਕਰਦਾ ਹੈ ਕਿ ਬੀਬੀਐਮਬੀ ਵੱਲੋਂ ਆਪਣੀਆਂ ਸਾਰੀਆਂ ਸਥਾਪਨਾਵਾਂ ਤੇ ਸੀਆਈਐਸਐਫ ਕਰਮਚਾਰੀਆਂ ਦੀ ਤਾਇਨਾਤ ਕਰਨ ਦਾ ਪ੍ਰਸਤਾਵ ਖਾਰਜ ਕੀਤਾ ਜਾਂਦਾ ਹੈ।
ਤਾਂ ਉਧਰ ਸੀਐਮ ਮਾਨ ਨੇ ਦੋ ਟੁਕ ਕਿਹਾ ਕਿ ਬਾਰਡਰਾਂ ਦੀ ਰਾਖੀ ਵਾਂਗ ਉਹ ਡੈਮ ਦੀ ਵੀ ਸੁਰੱਖਿਆ ਕਰਨ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ ਨੇ।
ਸਾਢੇ ਸੱਤ ਕਰੋੜ ਦਾ ਪਹਿਲਾਂ ਹੀ ਬਿੱਲ ਭੇਜਤਾ ਜੀ, ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ ਸੀਆਈਐਸਐਫ ਲਾਵਾਂਗੇ। ਕਿਉਂ ਲਾਈਏ ਵੀ? punjab police ਉਹੀ ਕੰਮ ਫ੍ਰੀ ਚ ਕਰ ਰਹੀ ਹੈ।
ਕਿਉਂ ਅਸੀਂ ਸੀਆਈਐਸਐਫ ਲਾਈਏ ਵੀ?
ਬੇਸ਼ੱਕ ਬਿੱਲ ਨੂੰ ਕਾਂਗਰਸ ਨੇ ਵੀ ਸਮਰਥਨ ਦਿੱਤਾ ਹੈ, ਪਰ ਬਾਜਵਾ ਨੇ ਤੰਜ ਕੱਸਦਿਆਂ ਕਿਹਾ ਕਿ ਜਿਸ ਥਾਂ ਤੇ ਅਸੀਂ ਬੈਠੇ ਹਾਂ ਉਸ ਦੀ ਵੀ ਸੁਰੱਖਿਆ 'ਚ ਸੀਆਈਐਸਐਫ ਹੀ ਤਾਇਨਾਤ ਹੈ।
ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ, ਉੱਥੇ punjab police ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਦੀ? ਉੱਥੇ ਸੀਆਈਐਸਐਫ ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ।
ਵਿਧਾਨ ਸਭਾ 'ਚ ਮਤਾ ਪਾਸ ਹੋਣ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਕੇਂਦਰ ਬੀਬੀਐਮਬੀ ਦੀ ਸੁਰੱਖਿਆ ਪੰਜਾਬ ਦੇ ਹਵਾਲੇ ਕਰਦੀ ਹੈ ਜਾਂ ਫਿਰ ਸਿਆਸੀ ਖਿੱਚੋਤਾਣ ਜਾਰੀ ਰਹੇਗੀ। ਜੀ ਹਾਂ, ਸੋਮਵਾਰ ਤੇ ਮੰਗਲਵਾਰ ਦੋ ਦਿਨ ਵਧਾਇਆ ਗਿਆ ਸੈਸ਼ਨ ਦਾ ਸਮਾਂ। ਪਹਿਲਾਂ ਦੋ ਦਿਨ ਦਾ ਹੀ ਸੀ ਦਸ ਤੇ ਗਿਆਰਾਂ, ਤੇ ਹੁਣ ਚੌਦਾਂ ਤੇ ਪੰਦਰਾਂ ਨੂੰ ਵੀ ਵਿਧਾਨ ਸਭਾ ਲੱਗੇਗੀ। ਉਧਰ ਸਦਨ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦੋ ਮੰਤਰੀਆਂ ਦੇ ਖਿਲਾਫ ਐਫ ਆਈ ਆਰ ਜੋ ਦਰਜ ਕਰਵਾਈ ਗਈ ਹੈ, ਉਸ ਦੀ ਵਜ੍ਹਾ ਨਾਲ ਖੂਬ ਹੰਗਾਮਾ ਹੋਇਆ। ਅਤੇ ਹਰਪਾਲ ਚੀਮਾ ਨੇ ਇਲਜ਼ਾਮ ਲਗਾਇਆ ਕਿ ਬਾਜਵਾ ਨੇ ਬੀਜੇਪੀ ਦਾ ਸਹਾਰਾ ਲੈ ਕੇ ਉਹਨਾਂ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਝੂਠਾ ਕੇਸ ਦਰਜ ਕਰਵਾਇਆ।
ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ ਐਫ ਆਈ ਆਰ ਦਾ।
ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ ਛੱਤੀ ਕਰਾਓ ਪਰਚੇ ਹਜੇ, ਉਹ ਛੱਤੀ ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਤਾਂ ਜਵਾਬ ਦੇ ਵਿੱਚ ਬਾਜਵਾ ਨੇ ਕਿਹਾ ਕਿ ਉਹ ਵੀਡੀਓ ਦੇ ਨਾਲ ਛੇੜਛਾੜ ਕਰਨ ਦੇ ਸਾਈਬਰ ਸੈੱਲ ਨੂੰ ਸਾਰੇ ਸਬੂਤ ਸੌਂਪ ਚੁੱਕੇ ਨੇ।
ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ ਜੀ। ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਂ ਦਿੱਤਾ ਤੇ ਕੇਜਰੀਵਾਲ ਦਾ ਵੀ ਦਿੱਤਾ। ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time.
ਕਾਬਲੇ ਗੌਰ ਹੈ ਕਿ ਐਫ ਆਈ ਆਰ ਮਜੀਠੀਆ ਮਾਮਲੇ 'ਚ ਟਿੱਪਣੀਆਂ ਨੂੰ ਲੈ ਕੇ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਬਾਜਵਾ ਨੇ ਇਲਜ਼ਾਮ ਲਗਾਇਆ ਕਿ ਦੋਵੇਂ ਮੰਤਰੀਆਂ ਨੇ ਉਹਨਾਂ ਦੀ ਤਿੰਨ ਮਿੰਟ ਤੇਰਾਂ ਸੈਕਿੰਡ ਦੀ ਵੀਡੀਓ ਦੇ ਵਿੱਚ ਗਨੀਵ ਕੌਰ ਦਾ ਨਾਮ ਐਡਿਟ ਕੀਤਾ ਹੈ ਅਤੇ ਇਸ ਨੂੰ ਤੋੜ ਮਰੋੜ ਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਗਿਆ। ਤਾਂ ਬਿਕਰਮ ਮਜੀਠੀਆ ਦੇ ਉੱਤੇ ਕੀਤੀਆਂ ਗਈਆਂ ਟਿੱਪਣੀਆਂ ਨੂੰ ਲੈ ਕੇ ਪੂਰਾ ਮਾਮਲਾ ਹੈ, ਜਿਸ ਦੇ ਉੱਤੇ ਇੱਕ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਔਰ ਹੁਣ ਇਹ ਪੂਰਾ ਮਾਮਲਾ ਸਦਨ 'ਚ ਵੀ ਗੂੰਜਦਾ ਨਜ਼ਰ ਆਇਆ। ਅੱਗੇ ਵਧਦੇ ਤੇ ਗੱਲ ਕਪਿਲ ਸ਼ਰਮਾ ਦੀ। ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਤੇ ਹੋਈ ਫਾਇਰਿੰਗ ਕੇਸ ਦੇ ਵਿੱਚ ਕੈਫੇ ਦੇ ਵੱਲੋਂ ਅਧਿਕਾਰਿਕ ਤੌਰ ਦੇ ਉੱਤੇ ਬਿਆਨ ਜਾਰੀ ਕਰ ਦਿੱਤਾ ਗਿਆ। ਅਤੇ ਇੰਸਟਾਗ੍ਰਾਮ ਤੇ ਸਟੋਰੀ ਦੇ ਜ਼ਰੀਏ ਕੈਪਸ ਕੈਫੇ ਨੇ ਲਿਖਿਆ, ਅਸੀਂ ਕੈਪਸ ਕੈਫੇ ਦੀ ਸ਼ੁਰੂਆਤ ਕਾਫੀ ਅਤੇ ਫ੍ਰੈਂਡਲੀ ਗੱਲਬਾਤ ਰਾਹੀਂ ਗਰਮਜੋਸ਼ੀ, ਭਾਈਚਾਰੇ ਅਤੇ ਖੁਸ਼ੀ ਦੀ ਉਮੀਦ ਦੇ ਨਾਲ ਕੀਤੀ, ਪਰ ਇਹ ਹਿੰਸਾ ਸਾਡੇ ਸੁਪਨੇ ਤੋੜਨ ਵਾਲੀ ਹੈ। ਅਸੀਂ ਇਸ ਝਟਕੇ ਤੋਂ ਉੱਭਰ ਰਹੇ ਹਾਂ, ਪਰ ਅਸੀਂ ਹਾਰ ਨਹੀਂ ਮੰਨ ਰਹੇ। ਇਸ ਔਖੇ ਸਮੇਂ ਵਿੱਚ ਸਾਥ ਦੇਣ ਦੇ ਲਈ ਅਤੇ ਦੁਆਵਾਂ ਦੇ ਲਈ ਸਾਰੇ ਸਾਥੀਆਂ ਦਾ ਧੰਨਵਾਦ। ਇਹ ਕੈਫੇ ਤੁਹਾਡੇ ਉਸ ਵਿਸ਼ਵਾਸ ਕਰਕੇ ਹੈ ਜੋ ਅਸੀਂ ਮਿਲ ਕੇ ਬਣਾ ਰਹੇ ਹਾਂ। ਆਓ ਮਿਲ ਕੇ ਹਿੰਸਾ ਦੇ ਖਿਲਾਫ ਇਕੱਠੇ ਹੋਈਏ ਅਤੇ ਇਹ ਯਕੀਨੀ ਬਣਾਈਏ ਕਿ ਕੈਪਸ ਕੈਫੇ ਭਾਈਚਾਰਕ ਸਾਂਝ ਦੀ ਥਾਂ ਬਣਿਆ ਰਹੇ। ਤਾਂ ਉੱਥੇ ਫਾਇਰਿੰਗ ਤੋਂ ਬਾਅਦ ਕਪਿਲ ਦੀ ਸੁਰੱਖਿਆ ਦੇ ਮੱਦੇਨਜ਼ਰ ਮੁੰਬਈ 'ਚ ਕਪਿਲ ਸ਼ਰਮਾ ਦੇ ਘਰ ਵੀ ਪੁਲਿਸ ਪਹੁੰਚ ਗਈ। ਦੱਸ ਦਈਏ ਕਿ ਬੀਤੇ ਦਿਨੀ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾਵਰਾਂ ਨੇ ਨੌ ਰਾਊਂਡ ਗੋਲੀਆਂ ਚਲਾਈਆਂ ਸਨ, ਜਿਸ ਦੀ ਜ਼ਿੰਮੇਵਾਰੀ ਬੀਕੇਆਈ ਦੇ ਨਾਲ ਜੁੜੇ ਦਹਿਸ਼ਤਗਰਦ ਹਰਜੀਤ ਸਿੰਘ ਲਾਡੀ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਥਿਤ ਪੋਸਟ ਪਾ ਕੇ ਲਈ ਸੀ ਅਤੇ ਹੁਣ ਕੈਫੇ ਦੀਆਂ ਦੀਵਾਰਾਂ ਤੇ ਗੋਲੀਆਂ ਦੇ ਨਿਸ਼ਾਨ ਅਤੇ ਦਿਲਾਂ 'ਚ ਦਹਿਸ਼ਤ ਸਾਫ਼ ਦੇਖੀ ਜਾ ਸਕਦੀ ਹੈ।
ਤੇ ਕਪਿਲ ਦੇ ਕੈਫੇ ਦੇ ਵੱਲੋਂ ਇਹ ਜਿਹੜਾ ਬਿਆਨ ਜਾਰੀ ਕੀਤਾ ਗਿਆ, ਇੱਕ ਲਾਈਨ ਬੜੀ ਇਸ ਦੇ ਵਿੱਚ ਅਹਿਮ ਸੀ ਕਿ ਦਿਲ ਟੁੱਟਿਆ ਏ ਇਸ ਤਰੀਕੇ ਦੀ ਵਾਰਦਾਤ ਦੇ ਨਾਲ। ਕਾਬਲੇ ਗੌਰ ਹੈ ਕਿ ਫਾਇਰਿੰਗ ਹੋਈ ਹੈ, ਨੌਂ ਤੋਂ ਦਸ ਰਾਉਂਡ ਉੱਥੇ ਗੋਲੀਆਂ ਚਲਾਈਆਂ ਗਈਆਂ ਨੇ, ਪਰ ਜਦੋਂ ਕਪਿਲ ਸ਼ਰਮਾ ਆਪਣਾ ਕੈਫੇ ਲਾਂਚ ਕਰਨ ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਹੀ ਫਾਇਰਿੰਗ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਬਠਿੰਡਾ ਤੋਂ। ਬਠਿੰਡਾ ਦੇ ਸਰਦਾਰਗੜ੍ਹ ਦੇ ਵਿੱਚ ਲਾਪਤਾ ਨਾਬਾਲਗ ਦੀ ਲਾਸ਼ ਮਿਲਣ ਦੇ ਨਾਲ ਉੱਥੇ ਖੂਬ ਹੰਗਾਮਾ ਹੋਇਆ। ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਨੇ ਕਾਰਵਾਈ ਦੇ ਵਿੱਚ ਟਾਲ ਮਟੋਲ ਕੀਤੀ, ਜਿਸ ਦੀ ਕੀਮਤ ਉਹਨਾਂ ਨੂੰ ਆਪਣੀ ਬੇਟੀ ਦੀ ਜਾਨ ਦੇ ਕੇ ਚੁਕਾਣੀ ਪਈ। ਇਹਨਾਂ ਨੇ ਹੀ ਮੁਲਜ਼ਮਾਂ ਦੇ ਸਮਰਥਨ ਦੇ ਵਿੱਚ ਖੜੇ ਇੱਕ ਸ਼ਖਸ ਦੀ ਪਰਿਵਾਰ ਵਾਲਿਆਂ ਨੇ ਕੁੱਟਮਾਰ ਕਰ ਦਿੱਤੀ ਅਤੇ ਬਾਅਦ ਦੇ ਵਿੱਚ ਪੁਲਿਸ ਨੂੰ ਸੌਂਪ ਦਿੱਤਾ।
ਉਹਨਾਂ ਦੀ ਡਿਊਟੀ ਹੈ ਵੀ ਅਸੀਂ ਆਹ ਬੰਦੇ ਫੜਨੇ ਆ। ਉਹ ਬੰਦਿਆਂ ਨੂੰ ਉਹਨਾਂ ਨੇ ਇੱਕ ਬੰਦੇ ਨੂੰ ਫੜਿਆ, ਠੀਕ ਹੈ ਨਾ ਜੀ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ, ਉਹਨਾਂ ਦੀ ਕੁੱਟਮਾਰ ਕਰਦੇ ਹੋ, ਕੁਛ ਮਰਜ਼ੀ ਕਰਦੇ ਹੋ, ਉਹਨਾਂ ਨੂੰ ਮਨਾਉਂਦੇ ਹੋ ਵੀ ਬਈ ਗੁੜੀਆ ਕਿੱਥੇ ਹੈ। ਤਿੰਨ ਦਿਨ ਪਹਿਲਾਂ ਕੀ ਪਤਾ ਉਹਨਾਂ ਨੂੰ ਉਦੋਂ ਮਾਰੀ ਨਾ ਹੋਵੇ ਜੀ ਉਹ।
ਦਰਅਸਲ ਪਰਿਵਾਰ ਵਾਲਿਆਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਹੀ ਕਿਸੇ ਰਿਸ਼ਤੇਦਾਰ ਦੇ ਬੇਟੇ ਨੇ ਉਹਨਾਂ ਦੀ ਕੁੜੀ ਨੂੰ ਅਗਵਾ ਕੀਤਾ ਸੀ ਅਤੇ ਇਲਜ਼ਾਮ ਇਹ ਵੀ ਹੈ ਕਿ ਦੂਜੀ ਧਿਰ ਸਮਝੌਤੇ ਦੇ ਲਈ ਦਬਾਅ ਬਣਾ ਰਹੀ ਹੈ।
ਮਾਮਲਾ ਐਵੇਂ ਕਿ ਜੀ ਸਰ, ਕੱਲ੍ਹ ਉਹਦੀ ਮਾਂ ਆਈ ਸੀ ਮੁੰਡੇ ਦੀ, ਦੋਨਾਂ ਦੀ, ਗੱਗੂ ਦੀ ਤੇ ਸੰਦੀਪ ਦੀ। ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ, ਵੀ ਸਾਡੇ ਮੁੰਡੇ ਛੱਡ ਦਿਓ। ਅਸੀਂ ਕਿਹਾ ਨਹੀਂ।
ਉਧਰ ਪੁਲਿਸ ਨੇ ਪਰਿਵਾਰ ਦੀ ਸ਼ਿਕਾਇਤ ਦੇ ਉੱਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ।
ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ, ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ ਦੋ ਤਿੰਨ ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ।
ਕਾਬਲੇ ਗੌਰ ਹੈ ਕਿ ਛੇ ਜੁਲਾਈ ਨੂੰ ਨਾਬਾਲਗ ਲਾਪਤਾ ਹੋਈ, ਚਾਰ ਦਿਨਾਂ ਬਾਅਦ ਝੋਨੇ ਦੇ ਖੇਤ ਦੇ ਵਿੱਚੋਂ ਲਾਸ਼ ਬਰਾਮਦ ਹੋਈ। ਫਿਲਹਾਲ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਤਾਂ ਮਾਮਲਾ ਬਹੁਤ ਗੰਭੀਰ ਤੇ ਪੇਚੀਦਾ ਜਿਹਾ ਨਜ਼ਰ ਆ ਰਿਹਾ ਹੈ ਕਿ ਵਾਕਈ ਹੀ ਇਹ ਪੂਰਾ ਮਾਮਲਾ ਪਰਿਵਾਰਕ ਕਲੇਸ਼ ਦਾ ਹੈ ਜਾਂ ਫਿਰ ਇਸ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ, ਕਿਉਂਕਿ ਰਿਸ਼ਤੇਦਾਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਇਸ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਹਿਸਾਰ ਪ੍ਰਿੰਸੀਪਲ ਕਤਲਕਾਂਡ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਚਾਰ ਸਟੂਡੈਂਟਸ ਨੂੰ ਗ੍ਰਿਫਤਾਰ ਕਰ ਲਿਆ ਹੈ। ਕਰਤਾਰ ਮੈਮੋਰੀਅਲ ਸਕੂਲ ਦੇ ਹੀ ਸਟੂਡੈਂਟਸ ਹੈਗੇ ਨੇ। ਦੋ ਪਿੰਡ ਬਾਂਸ ਬਾਦਸ਼ਾਹਪੁਰ ਤੇ ਦੋ ਪੁੱਟੀ ਪਿੰਡ ਦੇ ਰਹਿਣ ਵਾਲੇ ਨੇ। ਮੁੰਡਾਲ ਬੱਸ ਸਟੈਂਡ ਨੇੜੇ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਪ੍ਰਿੰਸੀਪਲ ਜਗਬੀਰ ਸਿੰਘ ਦਾ ਚਾਕੂ ਮਾਰ ਕੇ ਕਤਲ ਕੀਤਾ ਗਿਆ ਸੀ। ਇੱਕ ਦਿਨ ਪਹਿਲਾਂ ਖਬਰ ਆਈ ਸੀ ਔਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਕੂਲ ਦੇ ਵਿੱਚੋਂ ਫਰਾਰ ਹੋ ਗਏ ਸਨ। ਇਹ ਪੂਰਾ ਮਾਮਲਾ ਹਿਸਾਰ ਦੇ ਪਿੰਡ ਬਾਂਸ ਦੇ ਨਾਲ ਜੁੜਿਆ ਹੋਇਆ। ਉੱਥੇ ਇੱਕ ਸਕੂਲ ਹੈ, ਪ੍ਰਾਈਵੇਟ ਸਕੂਲ ਹੈ, ਕਰਤਾਰ ਮੈਮੋਰੀਅਲ ਸਕੂਲ, ਔਰ ਉਸ ਦੇ ਪ੍ਰਿੰਸੀਪਲ ਨੇ ਸੱਜੇ ਪਾਸੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਜਗਬੀਰ ਸਿੰਘ, ਤੇ ਇਹਨਾਂ ਦਾ ਪ੍ਰਿੰਸੀਪਲ ਦਾ ਸਕੂਲ ਕੰਪਲੈਕਸ ਦੇ ਵਿੱਚ ਹੀ ਕੁਝ ਵਿਦਿਆਰਥੀਆਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀ ਗੁਰੂ ਪੂਰਨਿਮਾ ਦੇ ਦਿਨ। ਇਹ ਖਬਰ ਨੇ ਖੂਬ ਸੁਰਖੀਆਂ ਵੀ ਬਟੋਰੀਆਂ ਤੇ ਸਵਾਲ ਵੀ ਚੁੱਕੇ ਕਿ ਆਖਿਰ ਇਹ ਸਥਿਤੀ ਕਿਹੋ ਜਿਹੀ ਬਣ ਰਹੀ ਹੈ। ਔਰ ਕਾਬਲੇ ਗੌਰ ਹੈ ਕਿ ਉਸ ਤੋਂ ਬਾਅਦ ਗ੍ਰਿਫਤਾਰੀ ਦੇ ਲਈ ਲਗਾਤਾਰ ਪੁਲਿਸ ਛਾਪੇ ਮਾਰ ਰਹੀ ਸੀ। ਕਾਬਲੇ ਗੌਰ ਇਹ ਵੀ ਹੈ ਕਿ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੇ ਵਿੱਚ ਦੋ ਜਿਹੜੇ ਮੁੰਡੇ ਪੜ੍ਹਦੇ ਨੇ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਵਜ੍ਹਾ ਕੀ ਸੀ? ਜੋ ਜਾਣਕਾਰੀ ਹੈ, ਵਜ੍ਹਾ ਇਹ ਸੀ ਕਿ ਵਾਲ ਕਟਵਾਉਣ ਨੂੰ ਕਹਿੰਦੇ ਸੀ ਪ੍ਰਿੰਸੀਪਲ ਕਿ ਵਾਲ ਕਟਵਾ ਕੇ ਤੁਸੀਂ ਸਕੂਲ ਦਾ ਜਿਹੜਾ ਡੈਕੋਰਮ ਹੈ ਉਸ ਦਾ ਧਿਆਨ ਰੱਖੋ ਤੇ ਨਾਲ ਹੀ ਜਿਹੜੀ ਤੁਸੀਂ ਸ਼ਰਟ ਖੁੱਲੀ ਕਦੇ ਬਾਹਰ ਕੱਢੀ ਹੈ ਕਦੀ ਕਿਸੇ ਤਰੀਕੇ ਨਾਲ, ਤਾਂ ਉਹ ਵੀ ਨਹੀਂ ਕਰ ਸਕਦੇ। ਬੇਸਿਕਲੀ ਜਿਹੜੇ ਸਕੂਲ ਦੇ ਨਿਯਮ ਹੁੰਦੇ ਨੇ ਉਸ ਨੂੰ ਪਾਲਣਾ ਕਰਨ ਦੇ ਲਈ ਕਿਹਾ ਜਾ ਰਿਹਾ ਸੀ, ਪਰ ਇਸ ਵਿਚਾਲੇ ਤਕਰਾਰ ਹੁੰਦੀ ਹੈ ਔਰ ਜਗਬੀਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ।
तो हमारी टीम ने तत्परता से वहाँ पर रेड की और इन लड़कों को राउंड अप किया। ये जुवेनाइल है, इसलिए हम इनकी आइडेंटिटी रिवील नहीं कर सकते। तो इनसे जो जांच में हमें पता चला, उसका कारण ये था कि जो प्रिंसिपल थे, जो अब नहीं रहे, तो वो इनको समय समय पर सुधार कार्य करने के लिए टोका टाकी करते थे। तो दो दिन पहले ये पूरी रंजिश, पूरी कंस्पायरेसी तैयार करी थी, क्योंकि इसे जो अफेक्टेड थे वो चार लड़के थे, तो चारों का रोल इसमें है। दो लड़के मौके पे थे और दो लड़के इसमें कॉन्स्पिरेसी में थे जिन्होंने इनको वेपन सप्लाई किया।
ਤਾਂ ਇਸ ਗ੍ਰਿਫਤਾਰੀਆਂ ਦੇ ਨਾਲ ਕੀ ਪੂਰਾ ਮਾਮਲਾ ਸੁਲਝ ਜਾਏਗਾ? ਕਾਬਲੇ ਗੌਰ ਇਹ ਵੀ ਹੈ ਕਿ ਜਿਹੜੇ ਮੁਲਜ਼ਮ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਪੋਸਟ ਕਰਕੇ ਇੱਕ ਸ਼ਖਸ ਤੋਂ ਦਸ ਲੱਖ ਰੁਪਏ ਵੀ ਮੰਗੇ ਸਨ ਕਿ ਨਹੀਂ ਤਾਂ ਹੁਣ ਤੇਰੇ ਬੇਟੇ ਦਾ ਵੀ ਪ੍ਰਿੰਸੀਪਲ ਵਰਗਾ ਹਾਲ ਕਰਾਂਗੇ। ਔਰ ਉਮੀਦ ਕਰਦੇ ਹਾਂ ਕਿ ਇਹ ਪੂਰਾ ਮਾਮਲਾ ਆਖਿਰ ਹੈ ਕੀ ਔਰ ਕੀ ਕਿਸੇ ਗੈਂਗ ਦੇ ਨਾਲ ਕੋਈ ਲਿੰਕ ਜੁੜੇ ਹੋਏ ਨੇ, ਪੁਲਿਸ ਵੀ ਜ਼ਰੂਰ ਇਨਵੈਸਟੀਗੇਟ ਕਰੇਗੀ। ਅਸੀਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੁਰੂਗ੍ਰਾਮ ਦੇ ਵਿੱਚ ਟੈਨਿਸ ਖਿਡਾਰੀ ਦੇ ਕਤਲ, ਬੇਟੀ ਦੇ ਕਤਲ ਦੇ ਮਾਮਲੇ ਦੇ ਵਿੱਚ ਮੁਲਜ਼ਮ ਪਿਤਾ ਨੇ ਆਖਿਰਕਾਰ ਆਪਣਾ ਜੁਰਮ ਗੁਨਾਹ ਕਬੂਲ ਲਿਆ। ਪੁਲਿਸ ਦੇ ਮੁਤਾਬਿਕ ਦੀਪਕ ਬੇਟੀ ਰਾਧਿਕਾ ਦੇ ਅਕੈਡਮੀ ਚਲਾਉਣ ਤੇ ਉਸ ਦੇ ਫੈਸਲੇ ਨੂੰ ਲੈ ਕੇ ਲੰਬੇ ਸਮੇਂ ਤੋਂ ਤਣਾਅ ਦੇ ਵਿੱਚ ਸੀ ਅਤੇ ਬੇਟੀ ਦੀ ਅਕੈਡਮੀ ਬੰਦ ਕਰਵਾਉਣਾ ਚਾਹੁੰਦਾ ਸੀ, ਜਿਸ ਦੀ ਵਜ੍ਹਾ ਉਸਨੇ ਲੋਕਾਂ ਤੋਂ ਮਿਲਣ ਵਾਲਾ ਬੇਟੀ ਦੀ ਕਮਾਈ ਖਾਣ ਵਾਲਾ ਤਾਨਾ ਦੱਸਿਆ। ਹਾਲਾਂਕਿ ਕਤਲ ਤੋਂ ਬਾਅਦ ਹੁਣ ਮੁਲਜ਼ਮ ਨੂੰ ਪਛਤਾਵਾ ਵੀ ਹੈ।
सोसाइटी के कुछ लोगों के द्वारा उनको कुछ ताने दिए गए थे और इसी वजह से वो नहीं चाहते थे कि उनकी लड़की एकेडमी को चलाए और इस एकेडमी को बंद कर दे, परंतु उन्होंने बात नहीं मानी और इसी नाराज़गी के तहत उन्होंने कार्रवाई।
ਘਟਨਾ ਵਾਲੇ ਦਿਨ ਸਿਰਫ ਘਰ ਦੇ ਵਿੱਚ ਤਿੰਨ ਲੋਕ ਸੀ, ਰਾਧਿਕਾ, ਉਸ ਦੀ ਮਾਂ ਤੇ ਪਿਤਾ, ਅਤੇ ਬਹਿਸ ਦੇ ਦੌਰਾਨ ਦੀਪਕ ਨੇ ਗੁੱਸੇ ਵਿੱਚ ਆ ਕੇ ਰਾਧਿਕਾ ਨੂੰ ਗੋਲੀ ਮਾਰ ਦਿੱਤੀ।
राधिका और एक्यूज दीपक और साथ में दीपक की पत्नी घटना के समय में उस फ्लोर पर मौजूद थे और जो ये वेपन इस घटना में यूज़ किया गया, ये एक लाइसेंसी रिवॉल्वर थी जिसको कि पुलिस के द्वारा रिकवर कर लिया गया घटनास्थल से ही। फर्दर जो केस की इन्वेस्टिगेशन पुलिस के द्वारा की जाए।
ਫਿਲਹਾਲ ਪੁਲਿਸ ਨੇ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਕੋਰਟ ਨੇ ਇੱਕ ਦਿਨ ਦੀ ਰਿਮਾਂਡ ਤੇ ਭੇਜਿਆ। ਦੇਖਣਾ ਹੋਵੇਗਾ ਕਿ ਹੋਰ ਕੀ ਖੁਲਾਸਾ ਹੁੰਦਾ। ਉਹ ਇੱਕ ਕਹਾਵਤ ਹੈ ਨਾ ਕਿ ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ। ਹੁਣ ਗੱਲ ਇਹ ਹੈ ਕਿ ਹੁਣ ਪਛਤਾ ਕੇ ਕੀ ਹੋਏਗਾ? ਆਪਣੇ ਹੱਥਾਂ ਦੇ ਨਾਲ ਆਪਣਾ ਸਭ ਕੁਝ ਬਰਬਾਦ ਇਸ ਪਿਓ ਨੇ ਕਰ ਲਿਆ। ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਗੁੱਸੇ ਦੇ ਵਿੱਚ ਫਾਇਦਾ ਕਿਸੇ ਦਾ ਨਹੀਂ ਹੁੰਦਾ, ਫਰਕ ਪੈਂਦਾ ਤਾਂ ਤੁਹਾਨੂੰ, ਤੁਹਾਡੇ ਪਰਿਵਾਰ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਰਾਜਸਥਾਨ ਦੇ ਚੂਰੂ ਦੇ ਵਿੱਚ ਜੈਗੁਆਰ ਕ੍ਰੈਸ਼ ਦੇ ਵਿੱਚ ਸ਼ਹੀਦ ਹੋਏ ਪਾਇਲਟ ਲੋਕੇਂਦਰ ਸਿੰਧੂ ਨੂੰ ਰੋਹਤਕ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ 'ਚ ਪੂਰੇ ਰਾਜਕੀ ਸਨਮਾਨ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ।
ਏਅਰਫੋਰਸ ਦੀ ਟੀਮ ਸ਼ਹੀਦ ਦੀ ਮ੍ਰਿਤਕ ਦੇਹ ਲੈ ਕੇ ਉਹਨਾਂ ਦੇ ਘਰ ਪਹੁੰਚੀ, ਜਿੱਥੇ ਅੰਤਿਮ ਯਾਤਰਾ ਕੱਢੀ ਗਈ ਅਤੇ ਪਤਨੀ ਸੁਰਭੀ ਨੂੰ ਭਾਰਤੀ ਝੰਡਾ ਸੌਂਪਦੇ ਹੋਏ ਹਰ ਅੱਖ ਨਮ ਸੀ। ਸ਼ਹੀਦ ਪਾਇਲਟ ਨੂੰ ਮੁੱਖ ਅਗਨੀ ਉਹਨਾਂ ਦੇ ਇੱਕ ਮਹੀਨੇ ਦੇ ਬੇਟੇ ਅਭਿਉਦਿਤ ਅਤੇ ਛੋਟੇ ਭਰਾ ਗਿਆਨੇਂਦਰ ਨੇ ਦਿੱਤੀ।
तकनीकी खराबी आ गई थी और अपने प्लेन को बचाते हुए और जो गांव पर जिस गांव पर उड़ रहा था उस गांव को बचाते हुए वो इजेक्ट नहीं कर पाए और शहीद हो।
ਉੱਥੇ ਸ਼ਹੀਦ ਦੀ ਅੰਤਿਮ ਵਿਦਾਈ ਦੇ ਵਿੱਚ ਸਿਆਸੀ ਆਗੂਆਂ ਦੀ ਗੈਰਹਾਜ਼ਰੀ ਨੂੰ ਲੈ ਕੇ ਵੀ ਲੋਕਾਂ 'ਚ ਨਾਰਾਜ਼ਗੀ ਨਜ਼ਰ ਆਈ।
ये देखो, शहीद शहीद सभी का बेटा होता है, भाई होता है, सभी का होता है, तो उनको आना चाहिए था। चौबीस घंटे आजकल बहुत बड़ा टाइम है। ये तो अफसर भी तो देखो यहाँ कितने दूर दूर से आए थे, तो उनको भी आना चाहिए था।
ਲੋਕਿੰਦਰ ਸਿੰਧੂ ਐਨਡੀਏ ਤੋਂ ਚੁਣੇ ਹੋਏ ਹੋਣਹਾਰ ਪਾਇਲਟ ਸਨ, ਜਿਨ੍ਹਾਂ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਮਿਸ਼ਨ ਮਿਲਿਆ ਸੀ। ਹਾਲ ਹੀ ਦੇ ਵਿੱਚ ਉਹ ਪਿਤਾ ਬਣੇ ਸਨ, ਪਰ ਦੇਸ਼ ਦੇ ਲਈ ਕੁਰਬਾਨੀ ਦਿੰਦੇ ਹੋਏ ਉਹਨਾਂ ਨੇ ਆਪਣੇ ਇੱਕ ਮਹੀਨੇ ਦੇ ਬੇਟੇ ਨੂੰ ਅਲਵਿਦਾ ਕਹਿ ਦਿੱਤਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਬਠਿੰਡਾ ਦੇ ਸਾਈ ਨਗਰ ਦੇ ਵਿੱਚ ਰਜਬਾਹਾ ਟੁੱਟਣ ਦੀ ਵਜ੍ਹਾ ਨਾਲ ਪਾਣੀ ਰਿਹਾਇਸ਼ੀ ਇਲਾਕੇ ਤੱਕ ਪਹੁੰਚ ਗਿਆ। ਲੋਕਾਂ ਦੀ ਸਥਿਤੀ ਇਸ ਸਮੇਂ ਦੇਖੋ ਕਿਸ ਤਰੀਕੇ ਦੀ ਹੈ ਪੂਰੇ ਇਸ ਇਲਾਕੇ ਦੇ ਅਤੇ ਪੂਰੇ ਇਲਾਕੇ 'ਚ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਭਰ ਗਿਆ। ਇੱਥੋਂ ਤੱਕ ਕਿ ਇਹ ਪਾਣੀ ਗਲੀਆਂ ਤੋਂ ਹੁੰਦਾ ਹੋਇਆ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਹੁੰਚ ਗਿਆ, ਜਿਸ ਦੀ ਵਜ੍ਹਾ ਨਾਲ ਲੋਕਾਂ ਦੇ ਘਰ ਖਰਾਬ ਹੋ ਰਹੇ ਨੇ, ਨਾਲ ਹੀ ਸਮਾਨ ਵੀ ਬਰਬਾਦ ਹੋ ਰਿਹਾ ਹੈ।
ਵੇਖਦਿਆਂ ਵੇਖਦਿਆਂ ਪਾਣੀ ਜ਼ਿਆਦਾ ਕਾਫੀ ਜ਼ਿਆਦਾ ਟੁੱਟ ਗਿਆ ਸੂਆ, ਜਿਸ ਨਾਲ ਕਿ ਸਾਈ ਨਗਰ ਦੇ ਸ- ਤਕਰੀਬਨ ਸਾਰੇ ਘਰਾਂ ਦੇ ਵਿੱਚ ਪਾਣੀ ਵੜ ਗਿਆ।
ਉਧਰ ਮੌਕੇ ਤੇ ਪਹੁੰਚੇ ਕੌਂਸਲਰ ਨੇ ਨਹਿਰੀ ਵਿਭਾਗ ਦੀ ਲਾਪਰਵਾਹੀ ਨੂੰ ਇਸ ਦੇ ਲਈ ਜ਼ਿੰਮੇਵਾਰ ਦੱਸਿਆ।
ਨਹਿਰੀ ਵਿਭਾਗ ਦੀ ਥੋੜ੍ਹੀ ਬੇਪਰਵਾਹੀ, ਨਲਾਇਕੀ ਦੇ ਕਾਰਨ ਟੁੱਟਿਆ। ਇਹਨਾਂ ਨੂੰ ਮੌਸਮ ਦੇ ਵਿੱਚ, ਬਰਸਾਤੀ ਮੌਸਮ ਦੇ ਖਾਸ ਤੌਰ 'ਤੇ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਆਪਾਂ ਨੂੰ। ਇੱਥੋਂ ਪਹਿਲਾਂ ਵੀ ਜਿਹੜਾ ਟੁੱਟਿਆ ਸੀ।
ਘਟਨਾ ਦੀ ਜਾਣਕਾਰੀ ਮਿਲਦੇ ਹੀ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਖੁਦ ਐਸਡੀਐਮ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲਿਆ।
ਇਹਦੇ 'ਚ ਕੋਈ ਅਣਗਹਿਲੀ ਕਿਸੇ ਦੀ ਨਹੀਂ ਕਹਿ ਸਕਦੇ, ਕਿਉਂਕਿ ਪਾਣੀ ਦੇ ਵੱਧ ਦਬਾਅ ਕਰਕੇ ਬਰੀਚ ਹੋ ਜਾਂਦੀ ਹੈ, ਅਕਸਰ ਹੋ ਜਾਂਦੀ ਹੈ।
ਸਰ, ਹੁਣ ਕੀ ਕੁਝ ਪ੍ਰਸ਼ਾਸਨ ਵੱਲੋਂ ਉੱਥੇ ਰਾਹਤ?
ਪ੍ਰਸ਼ਾਸਨ ਵੱਲੋਂ ਇੱਕ, ਇਲਾਕੇ ਦੇ ਲੋਕਾਂ ਵਾਸਤੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ, ਕਿਉਂਕਿ ਘਰਾਂ 'ਚ ਪਾਣੀ ਖੜ੍ਹਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕੀਤਾ, ਟੈਂਕਰ ਹੋਰ ਵੀ ਆ ਰਹੇ ਨੇ।
ਇਲਾਕੇ ਦੇ ਵਿੱਚ ਥਾਂ-ਥਾਂ ਪਾਣੀ ਭਰਿਆ ਹੋਣ ਦੀ ਵਜ੍ਹਾ ਨਾਲ ਬਿਮਾਰੀਆਂ ਦਾ ਖਦਸ਼ਾ ਵੀ ਇਸ ਸਮੇਂ ਲੋਕਾਂ ਨੂੰ ਡਰਾ ਰਿਹਾ ਹੈ। ਹਾਲਾਂਕਿ ਜ਼ਿੰਮੇਵਾਰ ਕੌਣ ਹੈ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਰਜਬਾਹਾ ਟੁੱਟਣ ਦੀ ਵਜ੍ਹਾ ਨਾਲ ਹੋਇਆ, ਪਰ ਰਜਬਾਹਾ ਟੁੱਟਣ ਦੀ ਵੀ ਜਵਾਬਦੇਹੀ ਤਾਂ ਕਿਸੇ ਦੀ ਹੋਵੇਗੀ। ਪਰ ਜਦੋਂ ਕਿਸੇ ਦੀ ਅਣਗਹਿਲੀ, ਪ੍ਰਸ਼ਾਸਨ ਦੀ ਅਣਗਹਿਲੀ ਦੀ ਵਜ੍ਹਾ ਦੇ ਨਾਲ ਨੁਕਸਾਨ ਆਮ ਲੋਕਾਂ ਦਾ ਹੋਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੀ ਮੁਹਿੰਮ ਦੀ। ਮੌਨਸੂਨ ਦੇ ਮੌਸਮ ਦੇ ਵਿੱਚ ਅਸੀਂ ਮੁਹਿੰਮ ਸ਼ੁਰੂ ਕੀਤੀ, ਜਿਸ ਦੇ ਵਿੱਚ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਪੇੜ ਲਗਾਓ, ਕੁਦਰਤ ਦੇ ਪ੍ਰਤੀ ਜਿਹੜਾ ਸਾਡਾ ਫਰਜ਼ ਅਸੀਂ ਨਿਭਾ ਸਕਦੇ ਹਾਂ ਉਸ ਪਾਸੇ ਜ਼ਰੂਰ ਕਦਮ ਵਧਾਈਏ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਅਸੀਂ ਲਗਾਤਾਰ ਫਲੈਸ਼ ਕਰਦੇ ਹਾਂ। ਇਸ ਨੰਬਰ ਦੇ ਉੱਤੇ ਤੁਸੀਂ ਆਪਣੀ ਵੀਡੀਓ ਭੇਜ ਸਕਦੇ ਹੋ। ਵੀਡੀਓ ਬਣਾਉਂਦੇ ਹੋਏ ਤੁਸੀਂ ਇਹ ਜ਼ਰੂਰ ਜ਼ਿਕਰ ਕਰਨਾ ਕਿ ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਕੁਝ ਵੀਡੀਓਜ਼ ਪਹੁੰਚੀਆਂ ਨੇ, ਮੈਂ ਹੁਣ ਉਹ ਤੁਹਾਨੂੰ ਦਿਖਾ।
ਲੇਕਿਨ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਰੁੱਖ ਲਗਾਓ, ਵਾਤਾਵਰਨ ਬਚਾਓ, ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਇੱਕ ਬੂਟਾ ਲਾਉਣ ਦੇ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ, ਵੱਧ ਤੋਂ ਵੱਧ ਬੂਟੇ ਲਾਓ, ਵੱਧ ਤੋਂ ਵੱਧ ਆਕਸੀਜਨ ਲਓ, ਬਿਮਾਰੀਆਂ ਤੋਂ ਬਚੋ।
punjab police ਦੇ ਜਵਾਨ ਬੂਟੇ ਲਗਾਉਂਦੇ ਹੋਏ ਤੇ ਸਫਾਈ ਕਰਦੇ ਹੋਏ।
ਲੇਕਿਨ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਤੇ ਤੁਸੀਂ ਵੀ ਸਾਡੇ ਇਸ ਮੁਹਿੰਮ ਦੇ ਨਾਲ ਜੁੜ ਸਕਦੇ ਹੋ। ਵੀਡੀਓ ਬਣਾਓ ਤੇ ਇਸ ਵੀਡੀਓ ਨੂੰ ਭੇਜ ਦਿਓ, ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾ ਸਕੀਏ। ਔਰ ਕਾਬਲੇ ਗੌਰ ਹੈ ਕਿ ਸ਼ਾਮ ਪੰਜ ਵਜੇ, ਰਾਤ ਨੌਂ ਵਜੇ ਦੇ ਬੁਲੇਟਿਨ ਦੇ ਵਿੱਚ ਔਰ ਅਗਲੇ ਦਿਨ ਸਵੇਰੇ ਸਾਢੇ ਅੱਠ ਤੇ ਸਾਢੇ ਨੌਂ ਦੇ ਵਿੱਚ ਸਵੇਰੇ ਵੀ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਵੇਖ ਸਕੋਗੇ।